ਇਹ ਭਾਜੀ ਮੇਰੀ ਗੱਲ ਸੁਣ, ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ। ਇਹਨਾਂ ਮੇਰੇ ਘਰ ਮੁੰਡੇ ਪਵਾਤੇ ਪਚਵੰਜਾ ਸੌ ਰੁਪਈਆ ਤੇ ਮੇਰਾ ਫੋਨ ਹੈ ਜਿਹੜਾ ਕੱਢ ਕੇ ਲੈ ਗਏ। ਤੇ ਇਨਸਾਫ ਇਹੋ ਚਾਹੁੰਦੇ ਆ ਮਹਾਰਾਜ ਵੀ ਇਹ ਮਿਹਨਤੀ ਬੰਦਿਆਂ ਦੇ ਆਹ ਕੰਮ ਜਿਹੜਾ ਮਹੱਲੇ ਚੋਂ ਬਿਲਕੁਲ ਗੰਦ ਖਤਮ ਕੀਤਾ ਜਾਵੇ, ਇਹਨਾਂ ਘਰਾਂ ਨੂੰ ਇੱਥੋਂ ਕੱਢਿਆ ਜਾਵੇ ਜੀ।
ਕਿੰਨਾ ਰਕਵਾ
ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਹ ਵਪਾਰ ਅਤੇ ਨਸ਼ਾ ਤਸਕਰੀ ਕਰਨ ਵਾਲਿਆਂ ਦਾ ਪਰਦਾਫਾਸ਼ ਕੀਤਾ ਹੈ। ਦੱਸਦੀ ਕਿ ਹਕੀਮ ਗੇਟ ਦੇ ਕੋਲ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ ਤਾਂ ਸਥਾਨਕ ਲੋਕਾਂ ਨੇ ਜਿਹੜਾ ਉੱਥੇ ਲੋਕਾਂ ਦੇ ਵਿੱਚ ਝਗੜਾ ਵੀ ਹੋਇਆ। ਦੋ ਧਿਰਾਂ ਦੇ ਵਿੱਚ ਕਾਫੀ ਹੱਥੋਂ ਪਾਈ ਹੋਈ ਹੈ। ਹੱਥੋਂ ਪਾਈ ਦੇ ਵਿੱਚ ਇੱਕ ਦੂਜੇ ਤੇ ਗੰਭੀਰ ਛੱਟਾਂ ਵੀ ਮਾਰੀਆਂ ਗਈਆਂ ਨੇ। ਦੱਸਦੀ ਕਿ ਇੱਥੇ ਜਿਹੜੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਸੂਹ ਦਿੱਤੀ ਹੈ, ਸੂਚਨਾ ਦਿੱਤੀ ਹੈ ਕਿ ਇਸ ਜਗ੍ਹਾ ਤੇ ਦੇਹ ਵਪਾਰ ਦਾ ਧੰਦਾ ਹੋ ਰਿਹਾ ਹੈ ਔਰ ਨਸ਼ੇ ਦੀ ਜਿਹੜੀ ਤਸਕਰੀ ਹੋ ਰਹੀ ਹੈ, ਵੇਚਿਆ ਜਾ ਰਿਹਾ ਹੈ, ਤੇ ਪੁਲਿਸ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਤੇ ਬਰੀਕੀ ਦੇ ਨਾਲ ਜਾਂਚ ਕਰ ਰਿਹਾ ਹੈ।
ਹਾਂਜੀ ਭਾਜੀ, ਕੀ ਆ ਤੁਹਾਡਾ ਨਾਮ?
ਭਾਜੀ ਮੈਂ ਮੈਂ ਚੌਂ ਦਿਨਾਂ ਬਾਅਦ ਗੱਡੀ ਤੋਂ ਆਇਆ, ਮੈਂ ਜੀ ਲੰਘਦਾ ਪਿਆ ਸੀ।
ਨਾਮ ਦੱਸ ਦਿਓ ਆਪਣਾ।
ਇਹ ਭਾਜੀ ਮੇਰੀ ਗੱਲ ਸੁਣ, ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ। ਇਹਨਾਂ ਮੇਰੇ ਘਰ ਮੁੰਡੇ ਪਵਾਤੇ ਪਚਵੰਜਾ ਸੌ ਰੁਪਈਆ ਤੇ ਮੇਰਾ ਫੋਨ ਹੈ ਜਿਹੜਾ ਕੱਢ ਕੇ ਲੈ ਗਏ। ਤੇ ਆ ਕੇਛੀ ਹੋਣਾ।
ਕਿੰਨਾ ਰਕਵਾਤੇ ਮੁੰਡੇ? ਕੌਣ ਤੁਹਾਡੀ ਕੋਈ ਰੰਜਿਸ਼ ਸੀ ਪੁਰਾਣੀ ਉਹਨਾਂ ਨਾਲ?
ਨਹੀਂ ਜੀ, ਕੋਈ ਰੰਜਿਸ਼ ਨਹੀਂ।
ਤੇ ਕੀ ਖੋਹ ਮਾਰ ਹੋਈ ਤੁਹਾਡੇ ਨਾਲ ਕੋਈ?
ਹਾਂਜੀ, ਖੋਹ ਮਾਰ ਹੋਈ ਆ ਜੀ, ਪਚਵੰਜਾ ਸੌ ਰੁਪਈਆ ਤੇ ਫੋਨ ਵੀ ਲੈ ਗਏ ਆ, ਨਾਲ ਮੇਰੇ ਦਾਤਰ ਮਾਰ ਗਏ ਆ ਜੀ।
ਤੇ ਕੀ ਇਨਸਾਫ ਕੀ ਚਾਹੁੰਦੇ ਪੁਲਿਸ ਕੋ? ਪੁਲਿਸ ਇੱਥੇ ਪਹੁੰਚੀ
ਇਨਸਾਫ ਇਹੋ ਚਾਹੁੰਦੇ ਆ ਮਹਾਰਾਜ ਵੀ ਇਹ ਮਿਹਨਤੀ ਬੰਦਿਆਂ ਦੇ ਆਹ ਕੰਮ ਜਿਹੜਾ ਮਹੱਲੇ ਚੋਂ ਬਿਲਕੁਲ ਗੰਦ ਖਤਮ ਕੀਤਾ ਜਾਵੇ, ਇਹਨਾਂ ਘਰਾਂ ਨੂੰ ਇੱਥੋਂ ਕੱਢਿਆ ਜਾਵੇ ਜੀ।
ਤੇ ਹੁਣ ਤੁਹਾਡੇ ਨਾਲ ਜੇ ਕੁੱਟਮਾਰ ਹੋਈ ਹੈ ਤੇ ਕਿੱਥੇ ਸੱਟਾਂ ਕਿੱਥੇ ਲੱਗੀਆਂ ਨੇ?
ਸੱਟਾਂ ਸਿਰ 'ਚ ਦਾਤਰ ਮਾਰੇ ਆ ਜੀ।
ਤੇ ਫੋਨ ਕਿੰਨੇ ਦਾ ਤੁਹਾਡਾ ਜਿਹੜਾ?
ਫੋਨ ਹੈਗਾ ਜੀ ਕੋਈ ਸਤਾਰਾਂ ਸੋਲਾਂ ਸਤਾਰਾਂ ਹਜ਼ਾਰ ਦਾ ਤੇ ਪਚਵੰਜਾ ਸੌ ਰੁਪਈਆ ਨਗਦੀ।
ਨਹੀਂ, ਰੇਡ ਨਹੀਂ ਆਪਾਂ ਇਹਨੂੰ ਕਹਿ ਸਕਦੇ, ਮਾਮੂਲੀ ਝਗੜਾ ਸੀਗਾ। ਕੱਲ ਇੱਕ ਦਰਬਾਰ ਸਿੰਘ ਅ, ਨਾਮ ਦਾ ਬੰਦਾ ਆ, ਦੂਜੇ ਬੰਨੇ ਅਜੂ ਨਾਮ ਦਾ ਬੰਦਾ ਸੀਗਾ, ਇਹਨਾਂ ਦਾ ਮਹੱਲੇਦਾਰੀ ਤੌਰ ਤੇ ਆਪਸੀ ਝਗੜਾ ਹੋਇਆ ਸੀਗਾ, ਜਿਹਦਾ ਅਸੀਂ ਕੰਪਰੋਮਾਈਜ਼ ਕਰਾਤਾ ਸੀਗਾ ਕੱਲ ਹੀ। ਅੱਜ ਫੇਰ ਉਹਨਾਂ ਦੀ ਦਿਲਬਾਗ ਸਿੰਘ ਦੀ ਪਾਰਟੀ ਵੱਲੋਂ ਕੋਈ ਬੰਦਾ ਵਾ ਜਿਹਦੇ ਨਾਲ ਦੂਜੀ ਪਾਰਟੀ ਦਾ ਝਗੜਾ ਹੋ ਗਿਆ ਵਾ। ਇਹ ਸ਼ੱਕ ਕਰਦੇ ਸੀਗੇ ਵੀ ਇਹ ਘਰ ਦੇ ਵਿੱਚ ਬੰਦੇ ਵੜੇ ਆ। ਉਹ ਅਸੀਂ ਮੌਕੇ ਤੇ ਆਣ ਕੇ ਵੇਖ ਲਿਆ, ਸਿਰਫ ਘਰ ਵਾਲੇ ਹੀ ਮਿਲੇ ਆ। ਹੁਣ ਇਹ ਕਹਿੰਦੇ ਬੰਦੇ ਭਜਾਤੇ ਆ।
ਸਰ ਮ, ਅਹ,
ਅਸੀਂ ਘਰ ਵਾਲਿਆਂ ਨਾਲ ਲੈ ਲਿਆ ਆ, ਮੈਂ ਦੱਸ ਰਿਹਾ, ਘਰ ਵਾਲਿਆਂ ਨਾਲ ਲੈ ਲਿਆ, ਵੈਰੀਫਾਈ ਕਰਾਂਗੇ, ਜੇ ਇਹਨਾਂ ਦਾ ਕਸੂਰ ਹੋਊਗਾ ਕਾਰਵਾਈ ਕਰਾਂਗੇ, ਨਹੀਂ ਹੋਊਗਾ ਨਹੀਂ ਕਰਾਂਗੇ।
ਇਲਾਕਾ ਨਿਵਾਸੀਆਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਨਸ਼ਾ ਵੇਚਦੇ ਤੇ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ। ਤੇ
ਦੇਖੋ, ਜਦੋਂ ਕੋਈ ਝਗੜਾ ਹੁੰਦਾ ਵਾ ਤੇ ਇੱਕ ਪਾਰਟੀ ਦੂਜੀ ਪਾਰਟੀ ਤੇ ਐਲੀਗੇਸ਼ਨ ਲਾਉਂਦੀ ਲਾਉਂਦੀ ਆ। ਇਹ ਸਾਨੂੰ ਦੋ ਦਿਨ, ਚਾਰ ਦਿਨ, ਦਸ ਦਿਨ ਪਹਿਲਾਂ ਇਹਨਾਂ ਨੇ ਦੱਸਿਆ ਹੋਵੇ ਤੇ ਅਸੀਂ ਕਾਰਵਾਈ ਕਰਕੇ ਰਿਕਵਰੀ ਕਰਦੇ, ਪਰਚਾ ਦਿੰਦੇ, ਕਾਰਵਾਈ ਕਰਦੇ। ਇਹ ਤੇ ਆਮ ਗੱਲ ਹੈ ਵੀ ਜਦੋਂ ਕਿਸੇ ਦੇ ਕੋਈ ਝਗੜਾ ਹੁੰਦਾ ਤੇ ਇੱਕ ਦੂਜੇ ਤੇ ਐਲੀਗੇਸ਼ਨ ਲਾਉਂਦੇ ਆ।
ਪਰਿਵਾਰ ਦੇ ਵਿੱਚ ਕੋਈ ਗੱਲ ਹੋਈ?
ਚਲੋ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਘਬਰਾ ਕੇ ਨਹੀਂ ਖੋਲਦਾ ਵੀ ਮੈਨੂੰ ਪੁਲਿਸ ਫੜ ਕੇ ਨਾ ਲੈ ਜੇ। ਕਈ ਵਾਰੀ ਕਿਸੇ ਗਲਤੀ ਵੀ ਹੁੰਦੀ, ਪਰ ਮੇਰੀ ਪੁਲਿਸ ਪਾਰਟੀ ਨੇ ਚੈੱਕ ਕਰ ਲਿਆ, ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਉੱਥੋਂ ਕਿ ਜਿੱਥੇ ਆਪ ਕੋ ਇਤਰਾਜ਼ਯੋਗ ਹੋਵੇ।
ਪਰ ਉੱਥੇ ਹੀ ਲੱਗਦਾ ਕਿ ਲੋਕਾਂ ਨੇ ਇਲਜ਼ਾਮ ਲਗਾਏ ਨੇ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਕਾਰਵਾਈ ਨਹੀਂ ਕਰ ਰਹੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਸਾਨੂੰ ਜਿਹੜੀ ਪਹਿਲਾਂ ਜਿਹੜੀ ਇਤਲਾਹ ਮਿਲੀ ਸੀ, ਸੂਚਨਾ ਦਿੱਤੀ ਗਈ ਸੀ, ਅਸੀਂ ਜ਼ਰੂਰ ਇਨਕੁਆਇਰੀ ਕੀਤੀ ਸੀ, ਜਾਂਚ ਕੀਤੀ ਸੀ। ਪਰ ਉਧਰ ਦੂਜੀ ਧਿਰ ਦਾ ਕਹਿਣਾ ਹੈ ਲੋਕਾਂ ਦਾ ਕਿ ਇਹਨਾਂ ਦੇ ਵੱਲੋਂ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤੇ ਉੱਥੇ ਹੀ ਦੱਸਦੇ ਕਿ ਇਹ ਝਗੜੇ ਨੂੰ ਜਿਹੜਾ ਕਾਫੀ ਝਗੜੇ ਤੇ ਵੀ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਪੁਲਿਸ ਬਰੀਕੀ ਨਾਲ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਜਗ੍ਹਾ ਤੇ ਜਿਹੜਾ ਕਈ ਵਾਰ ਜਿਹੜਾ ਛਾਪੇਮਾਰੀ ਕੀਤੀ ਹੈ, ਪਰ ਇਸ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਰੇਆਮ ਇਸ ਜਗ੍ਹਾ ਤੇ ਖੁੱਲੇ ਖੁੱਲੇਆਮ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਨਸ਼ਾ ਵਿਕ ਰਿਹਾ ਹੈ, ਅਸੀਂ ਬੜੀ ਤੰਗ ਪਰੇਸ਼ਾਨ ਹੋ ਰਹੇ ਹਾਂ, ਸਾਡੀ ਜ਼ਿੰਦਗੀ ਬੜੀ ਜਿਹੜੀ ਦਿੱਕਤ ਦੇ ਨਾਲ ਚੱਲ ਰਹੀ ਹੈ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਇਸ ਜਗ੍ਹਾ ਤੇ ਬਰੀਕੀ ਨਾਲ ਜਾਂਚ ਕਰਦੇ ਹਾਂ, ਜਿਹੜੇ ਵੀ ਦਲਾਲ ਨੇ, ਨਸ਼ਾ ਵੇਚਣ ਵਾਲੇ ਤਸਕਰ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ।
ਇਹ ਭਾਜੀ ਮੇਰੀ ਗੱਲ ਸੁਣ, ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ। ਇਹਨਾਂ ਮੇਰੇ ਘਰ ਮੁੰਡੇ ਪਵਾਤੇ ਪਚਵੰਜਾ ਸੌ ਰੁਪਈਆ ਤੇ ਮੇਰਾ ਫੋਨ ਹੈ ਜਿਹੜਾ ਕੱਢ ਕੇ ਲੈ ਗਏ। ਤੇ ਇਨਸਾਫ ਇਹੋ ਚਾਹੁੰਦੇ ਆ ਮਹਾਰਾਜ ਵੀ ਇਹ ਮਿਹਨਤੀ ਬੰਦਿਆਂ ਦੇ ਆਹ ਕੰਮ ਜਿਹੜਾ ਮਹੱਲੇ ਚੋਂ ਬਿਲਕੁਲ ਗੰਦ ਖਤਮ ਕੀਤਾ ਜਾਵੇ, ਇਹਨਾਂ ਘਰਾਂ ਨੂੰ ਇੱਥੋਂ ਕੱਢਿਆ ਜਾਵੇ ਜੀ।
ਕਿਹਨਾਂ ਨੇ ਪਵਾਤੇ ਪੁਲਿਸ ਇੱਥੇ ਪਹੁੰਚੀ?
ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਹ ਵਪਾਰ ਅਤੇ ਨਸ਼ਾ ਤਸਕਰੀ ਕਰਨ ਵਾਲਿਆਂ ਦਾ ਪਰਦਾਫਾਸ਼ ਕੀਤਾ ਹੈ। ਦੱਸਦੀ ਕਿ ਹਕੀਮ ਗੇਟ ਦੇ ਕੋਲ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ ਤਾਂ ਸਥਾਨਕ ਲੋਕਾਂ ਨੇ ਜਿਹੜਾ ਉੱਥੇ ਲੋਕਾਂ ਦੇ ਵਿੱਚ ਝਗੜਾ ਵੀ ਹੋਇਆ। ਦੋ ਧਿਰਾਂ ਦੇ ਵਿੱਚ ਕਾਫੀ ਹੱਥੋਂ ਪਾਈ ਹੋਈ ਹੈ, ਹੱਥੋਂ ਪਾਈ ਦੇ ਵਿੱਚ ਇੱਕ ਦੂਜੇ ਤੇ ਗੰਭੀਰ ਛੱਟਾਂ ਵੀ ਮਾਰੀਆਂ ਗਈਆਂ ਨੇ। ਦੱਸਦੀ ਕਿ ਇੱਥੇ ਜਿਹੜੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਸੂਹ ਦਿੱਤੀ ਹੈ, ਸੂਚਨਾ ਦਿੱਤੀ ਹੈ ਕਿ ਇਸ ਜਗ੍ਹਾ ਤੇ ਦੇਹ ਵਪਾਰ ਦਾ ਧੰਦਾ ਹੋ ਰਿਹਾ ਹੈ ਔਰ ਨਸ਼ੇ ਦੀ ਜਿਹੜੀ ਤਸਕਰੀ ਹੋ ਰਹੀ ਹੈ, ਵੇਚਿਆ ਜਾ ਰਿਹਾ ਹੈ, ਤੇ ਪੁਲਿਸ ਪ੍ਰਸ਼ਾਸਨ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ। ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਤੇ ਬਰੀਕੀ ਦੇ ਨਾਲ ਜਾਂਚ ਕਰ ਰਿਹਾ ਹੈ।
ਹਾਂਜੀ ਭਾਜੀ, ਕੀ ਆ ਤੁਹਾਡਾ ਨਾਮ?
ਭਾਜੀ ਮੈਂ ਮੈਂ ਚੌਂ ਦਿਨਾਂ ਬਾਅਦ ਗੱਡੀ ਤੋਂ ਆਇਆ, ਮੈਂ ਜੀ ਲੰਘਦਾ ਪਿਆ ਸੀ।
ਨਾਮ ਦੱਸ ਦਿਓ ਆਪਣਾ।
ਇਹ ਭਾਜੀ ਮੇਰੀ ਗੱਲ ਸੁਣ, ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ। ਇਹਨਾਂ ਮੇਰੇ ਘਰ ਮੁੰਡੇ ਪਵਾਤੇ ਪਚਵੰਜਾ ਸੌ ਰੁਪਈਆ ਤੇ ਮੇਰਾ ਫੋਨ ਹੈ ਜਿਹੜਾ ਕੱਢ ਕੇ ਲੈ ਗਏ।
ਕਿਹਨਾਂ ਨੇ ਕਿਹਨਾਂ ਨੇ ਪਵਾਤੇ ਮੁੰਡੇ?
ਤੇ ਆ ਕੇਸ਼ੀ ਹੋਣਾ।
ਕੌਣ ਤੁਹਾਡੀ ਕੋਈ ਰੰਜਿਸ਼ ਸੀ ਪੁਰਾਣੀ ਉਹਨਾਂ ਨਾਲ?
ਨਹੀਂ ਜੀ, ਕੋਈ ਰੰਜਿਸ਼ ਨਹੀਂ।
ਤੇ ਕੀ ਖੋਹ ਮਾਰ ਹੋਈ ਤੁਹਾਡੇ ਨਾਲ ਕੋਈ?
ਹਾਂਜੀ, ਖੋਹ ਮਾਰ ਹੋਈ ਆ ਜੀ, ਪਚਵੰਜਾ ਸੌ ਰੁਪਈਆ ਤੇ ਫੋਨ ਵੀ ਲੈ ਗਏ ਆ, ਨਾਲ ਮੇਰੇ ਦਾਤਰ ਮਾਰ ਗਏ ਆ ਜੀ।
ਤੇ ਕੀ ਇਨਸਾਫ ਕੀ ਚਾਹੁੰਦੇ ਪੁਲਿਸ ਕੋ? ਪੁਲਿਸ ਇੱਥੇ ਪਹੁੰਚੀ
ਇਨਸਾਫ ਇਹੋ ਚਾਹੁੰਦੇ ਆ ਮਹਾਰਾਜ ਵੀ ਇਹ ਮਿਹਨਤੀ ਬੰਦਿਆਂ ਦੇ ਆਹ ਕੰਮ ਜਿਹੜਾ ਮਹੱਲੇ ਚੋਂ ਬਿਲਕੁਲ ਗੰਦ ਖਤਮ ਕੀਤਾ ਜਾਵੇ, ਇਹਨਾਂ ਘਰਾਂ ਨੂੰ ਇੱਥੋਂ ਕੱਢਿਆ ਜਾਵੇ ਜੀ।
ਤੇ ਹੁਣ ਤੁਹਾਡੇ ਨਾਲ ਜਿਹੜੀ ਕੁੱਟਮਾਰ ਹੋਈ ਹੈ ਤੇ ਕਿੱਥੇ ਸੱਟਾਂ ਕਿੱਥੇ ਲੱਗੀਆਂ ਨੇ?
ਸੱਟਾਂ ਸਿਰ 'ਚ ਦਾਤਰ ਮਾਰੇ ਆ ਜੀ।
ਤੇ ਫੋਨ ਕਿੰਨੇ ਦਾ ਤੁਹਾਡਾ ਜਿਹੜਾ?
ਫੋਨ ਹੈਗਾ ਜੀ ਕੋਈ ਸਤਾਰਾਂ ਸੋਲਾਂ ਸਤਾਰਾਂ ਹਜ਼ਾਰ ਦਾ ਤੇ ਪਚਵੰਜਾ ਸੌ ਰੁਪਈਆ ਨਗਦੀ।
ਨਹੀਂ, ਰੇਡ ਨਹੀਂ ਆਪਾਂ ਇਹਨੂੰ ਕਹਿ ਸਕਦੇ, ਮਾਮੂਲੀ ਝਗੜਾ ਸੀਗਾ। ਕੱਲ ਇੱਕ ਦਰਬਾਰ ਸਿੰਘ ਅ, ਨਾਮ ਦਾ ਬੰਦਾ ਆ, ਦੂਜੇ ਬੰਨੇ ਅਜੂ ਨਾਮ ਦਾ ਬੰਦਾ ਸੀਗਾ, ਇਹਨਾਂ ਦਾ ਮਹੱਲੇਦਾਰੀ ਤੌਰ ਤੇ ਆਪਸੀ ਝਗੜਾ ਹੋਇਆ ਸੀਗਾ, ਜਿਹਦਾ ਅਸੀਂ ਕੰਪਰੋਮਾਈਜ਼ ਕਰਾਤਾ ਸੀਗਾ ਕੱਲ ਹੀ। ਅੱਜ ਫੇਰ ਉਹਨਾਂ ਦੀ ਦਿਲਬਾਗ ਸਿੰਘ ਦੀ ਪਾਰਟੀ ਵੱਲੋਂ ਕੋਈ ਬੰਦਾ ਵਾ ਜਿਹਦੇ ਨਾਲ ਦੂਜੀ ਪਾਰਟੀ ਦਾ ਝਗੜਾ ਹੋ ਗਿਆ ਵਾ। ਇਹ ਸ਼ੱਕ ਕਰਦੇ ਸੀਗੇ ਵੀ ਇਹ ਘਰ ਦੇ ਵਿੱਚ ਬੰਦੇ ਵੜੇ ਆ। ਉਹ ਅਸੀਂ ਮੌਕੇ ਤੇ ਆਣ ਕੇ ਵੇਖ ਲਿਆ, ਸਿਰਫ ਘਰ ਵਾਲੇ ਹੀ ਮਿਲੇ ਆ। ਹੁਣ ਇਹ ਕਹਿੰਦੇ ਬੰਦੇ ਭਜਾਤੇ ਆ।
ਸਰ ਮ, ਅਹ,
ਅਸੀਂ ਘਰ ਵਾਲਿਆਂ ਨੂੰ ਨਾਲ ਲੈ ਲਿਆ ਆ, ਮੈਂ ਦੱਸ ਰਿਹਾ, ਘਰ ਵਾਲਿਆਂ ਨੂੰ ਨਾਲ ਲੈ ਲਿਆ, ਵੈਰੀਫਾਈ ਕਰਾਂਗੇ, ਜੇ ਇਹਨਾਂ ਦਾ ਕਸੂਰ ਹੋਊਗਾ ਕਾਰਵਾਈ ਕਰਾਂਗੇ, ਨਹੀਂ ਹੋਊਗਾ ਨਹੀਂ ਕਰਾਂਗੇ।
ਇਲਾਕਾ ਨਿਵਾਸੀਆਂ ਵੱਲੋਂ ਕਿਹਾ ਜਾ ਰਿਹਾ ਕਿ ਉਹ ਨਸ਼ਾ ਵੇਚਦੇ ਤੇ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ ਤੇ
ਦੇਖੋ, ਜਦੋਂ ਕੋਈ ਝਗੜਾ ਹੁੰਦਾ ਵਾ ਤੇ ਇੱਕ ਪਾਰਟੀ ਦੂਜੀ ਪਾਰਟੀ ਤੇ ਐਲੀਗੇਸ਼ਨ ਲਾਉਂਦੀ ਲਾਉਂਦੀ ਆ। ਇਹ ਸਾਨੂੰ ਦੋ ਦਿਨ, ਚਾਰ ਦਿਨ, ਦਸ ਦਿਨ ਪਹਿਲਾਂ ਇਹਨਾਂ ਨੇ ਦੱਸਿਆ ਹੋਵੇ ਤੇ ਅਸੀਂ ਕਾਰਵਾਈ ਕਰਕੇ ਰਿਕਵਰੀ ਕਰਦੇ, ਪਰਚਾ ਦਿੰਦੇ, ਕਾਰਵਾਈ ਕਰਦੇ। ਇਹ ਤੇ ਆਮ ਗੱਲ ਹੈ ਵੀ ਜਦੋਂ ਕਿਸੇ ਤੇ ਕੋਈ ਝਗੜਾ ਹੁੰਦਾ ਤੇ ਇੱਕ ਦੂਜੇ ਤੇ ਐਲੀਗੇਸ਼ਨ ਲਾਉਂਦੇ ਆ।
ਪਰਿਵਾਰ ਦੇ ਵਿੱਚ ਇੱਦਾਂ ਦੀ ਗੱਲ ਹੋਈ।
ਚਲੋ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਘਬਰਾ ਕੇ ਨਹੀਂ ਖੋਲਦਾ ਵੀ ਮੈਨੂੰ ਪੁਲਿਸ ਫੜ ਕੇ ਨਾ ਲੈ ਜੇ। ਕਈ ਵਾਰੀ ਕਿਸੇ ਤੋਂ ਗਲਤੀ ਵੀ ਹੁੰਦੀ, ਪਰ ਮੇਰੀ ਪੁਲਿਸ ਪਾਰਟੀ ਨੇ ਚੈੱਕ ਕਰ ਲਿਆ, ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਉੱਥੋਂ ਵੀ ਜਿੱਥੇ ਆਪ ਕੋ ਇਤਰਾਜ਼ਯੋਗ ਹੋਵੇ।
ਪਰ ਉੱਥੇ ਹੀ ਦੱਸਦੇ ਕਿ ਲੋਕਾਂ ਨੇ ਇਲਜ਼ਾਮ ਲਗਾਏ ਨੇ ਕਿ ਜਿਹੜੇ ਅ, ਪੁਲਿਸ ਮੁਲਾਜ਼ਮ ਨੇ ਕਾਰਵਾਈ ਨਹੀਂ ਕਰ ਰਹੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਸਾਨੂੰ ਜਿਹੜੀ ਪਹਿਲਾਂ ਜਿਹੜੀ ਇਤਲਾਹ ਮਿਲੀ ਸੀ, ਸੂਚਨਾ ਦਿੱਤੀ ਗਈ ਸੀ, ਅਸੀਂ ਜ਼ਰੂਰ ਇਨਕੁਆਇਰੀ ਕੀਤੀ ਸੀ, ਜਾਂਚ ਕੀਤੀ ਸੀ। ਪਰ ਉਧਰ ਦੂਜੀ ਧਿਰ ਦਾ ਕਹਿਣਾ ਹੈ ਲੋਕਾਂ ਦਾ ਕਿ ਇਹਨਾਂ ਦੇ ਵੱਲੋਂ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਤੇ ਉੱਥੇ ਹੀ ਦੱਸਦੇ ਕਿ ਇਹ ਝਗੜੇ ਨੂੰ ਜਿਹੜਾ ਕਾਫੀ ਝਗੜੇ ਤੇ ਵੀ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਪੁਲਿਸ ਬਰੀਕੀ ਨਾਲ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਜਗ੍ਹਾ ਤੇ ਜਿਹੜਾ ਕਈ ਵਾਰ ਜਿਹੜਾ ਛਾਪੇਮਾਰੀ ਕੀਤੀ ਹੈ, ਪਰ ਇਸ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਰੇਆਮ ਇਸ ਜਗ੍ਹਾ ਤੇ ਖੁੱਲੇ ਖੁੱਲੇਆਮ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਨਸ਼ਾ ਵਿਕ ਰਿਹਾ ਹੈ, ਅਸੀਂ ਬੜੀ ਤੰਗ ਪਰੇਸ਼ਾਨ ਹੋ ਰਹੇ ਹਾਂ, ਸਾਡੀ ਜ਼ਿੰਦਗੀ ਬੜੀ ਜਿਹੜੀ ਦਿੱਕਤ ਦੇ ਨਾਲ ਚੱਲ ਰਹੀ ਹੈ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਇਸ ਜਗ੍ਹਾ ਤੇ ਬਰੀਕੀ ਨਾਲ ਜਾਂਚ ਕਰਦੇ ਹਾਂ, ਜਿਹੜੇ ਵੀ ਦਲਾਲ ਨੇ, ਨਸ਼ਾ ਵੇਚਣ ਵਾਲੇ ਤਸਕਰ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ।